ਮੇਰੇ ਏਰੀਏ ਦਾ ਬੰਦਾ ਆਇਆ, ਉਹਨੂੰ ਮਾਰੋ ਆਵਾਜ਼, ਹੋਰ ਕੌਣ ਆਇਆ? ਬਟਾ ਕੀ ਪੁੱਛਣਾ? ਗੁਰੂ ਭਲਾ ਕਰੇ। ਚਲੋ ਮੈਂ ਨਿਗਾਹ ਤਾਂ ਮਾਰ ਦੇਣਾ, ਕਰ ਦੇਣਾ, ਪਰ ਮਾਲਕ ਕਹਿੰਦਾ ਬਾਬੇ ਦੇ ਰੰਗਾਂ 'ਚ ਤੂੰ ਰੰਗਿਆ ਪਿਆ। ਮੈਨੂੰ ਦੱਸ, ਸਹੀ ਗੱਲ ਹੈ ਕਿ ਗਲਤ ਆ? ਹੈਂ? ਮਾੜਾ ਮੋਟਾ ਉਲਟ ਉਲਟ ਕਰਦਾ?
ਹਾਂਜੀ।
ਹੈਂ?
ਹਾਂਜੀ ਬਾਬਾ ਜੀ।
ਵੀ ਮਾੜਾ ਮੋਟਾ ਲੋਕਾਂ ਨੂੰ ਫੂਕਾਂ ਫਾਕਾਂ ਮਾਰਦਾ?
ਨਹੀਂ, ਨਹੀਂ ਬਾਬਾ ਜੀ।
ਪਰ ਮੇਰੇ ਨੂੰ ਸਾਧ ਤਾਂ ਮੇਰੇ ਨੂੰ ਬਣਿਆ ਬੈਠਾ ਪੂਰਾ।
ਨਹੀਂ ਬਾਬਾ ਜੀ, ਬਾਬਾ ਜੀ, ਮੈਨੂੰ ਨਾ ਪਹਿਲੇ ਜਗ੍ਹਾ ਬਣਾਈ ਹੈ ਘਰ।
ਹੈਂ?
ਮਨ ਨਾ ਮੇਰਾ ਨਾ ਜਿੱਦਾਂ ਦੁਖੀ ਦੁਖੀ, ਮਨ ਬੇਚੈਨ ਬੇਚੈਨ ਰਹਿੰਦਾ ਵਾ, ਮਨ 'ਚ ਖੁਸ਼ੀ ਹੈ ਨਹੀਂ ਹੈਗੀ।
ਅੱਛਾ।
ਮਨ 'ਚ ਖੁਸ਼ੀ ਹੈ ਨਹੀਂ ਹੈਗੀ, ਜਿੱਦਾਂ ਪਾਗਲਾਂ ਵਾਂਗੂ ਫਿਰਦਾ ਵਾ, ਉਸ ਤਰ੍ਹਾਂ ਬਾਬਾ ਜੀ।
ਘਰੇ ਬਾਬੇ ਚਿਰਾਗ ਲਾਉਣੇ ਆ?
ਹਾਂਜੀ।
ਲੱਖ ਦਾ ਦੇ ਦੇ।
ਨਹੀਂ ਬਾਬਾ ਜੀ।
ਹਾਂ, ਸਾਈ ਬਾਬੇ ਦੇ?
ਨਹੀਂ ਬਾਬਾ ਜੀ।
ਹੋਰ ਕਿਹਦੇ ਲਾਉਣਾ?
ਇਹ ਬਾਬਾ ਕਾਲੀ ਪੀਰ ਦੇ।
ਹਾਂ?
ਕਾਲੀ ਪੀਰ ਦੇ।
ਕਾਲੀ ਪੀਰ ਦੇ?
ਹਾਂਜੀ।
ਇਹ ਬਾਬਾ ਕਾਲੀ ਪੀਰ ਕਿਹੜਾ ਆ ਗਿਆ?
ਰਾਜਾ ਬਾਬਾ ਮੰਡਲੀ।
ਹਾਂ?
ਰਾਜਾ ਬਾਬਾ ਮੰਡਲੀ।
ਰਾਜਾ ਬਾਬਾ ਮੰਡਲੀ। ਚੱਲੀ ਬਾਬਾ।
ਉਹ ਤੇਰੇ ਰੰਗਾਂ ਨੂੰ ਸਾਈਆਂ।
ਆ ਗੁਰੂ ਮੁਰਸ਼ਿਦ ਬਣਾਇਆ ਸੀ ਕੋਈ?
ਬਾਬਾ ਜੀ, ਬਣਾ ਕੇ ਇੱਕ ਛੱਡਿਆ ਸੀ ਮੈਂ, ਉਹਨੇ ਧੋਖਾ ਦੇ ਦਿੱਤਾ ਸੀ।
ਕੀ ਗੱਲ?
ਬਾਬਾ ਜੀ, ਉਹ ਇਹਦੇ ਜਗ੍ਹਾ ਬਣਾ ਗਿਆ, ਗਲਤ ਬਣਾ ਗਿਆ ਸੀ।
ਗਲਤ ਬਣਾ ਗਿਆ?
ਹਾਂਜੀ, ਦੁਬਾਰਾ ਫੇਰ ਬਣਾਈ ਹੈ।
ਹੁਣ ਗੁਰੂ ਦੁਬਾਰੇ ਬਣਾਇਆ?
ਹਾਂਜੀ, ਨਹੀਂ, ਜੇ ਬਣਾਇਆ ਵਾ, ਫਿਰ ਉਹ ਕੋਈ ਸਿੱਧਾ ਨਹੀਂ ਕੀਤਾ ਹੈਗਾ।
ਹੁਣ ਤੂੰ ਮੈਥੋਂ ਕੀ ਚਾਲਦਾ ਚਾਹੁੰਦਾ?
ਤੁਹਾਡੇ ਕੋਲ ਬਾਬਾ ਜੀ ਘਰ ਸਿੱਧਾ ਕਰਨਾ ਚਾਹੁੰਦਾ।
ਹਾਂ?
ਘਰ ਸਿੱਧਾ ਕਰਵਾਉਣਾ ਚਾਹੁੰਦਾ।
ਤੇ ਤੂੰ ਆਪ ਵੀ ਸਿੱਧਾ ਹੋਣਾ ਚਾਹੁੰਦਾ?
ਹਾਂਜੀ ਬਾਬਾ ਜੀ,
ਮੈਂ ਸਿੱਧਾ ਕਹਿਣਾ ਵੀ ਮੈਨੂੰ ਬਾਬਾ ਜੀ ਚਾਨਣ ਨਹੀਂ ਹੁੰਦਾ, ਮੈਨੂੰ ਚਾਨਣ ਦਵਾ।
ਹਾਂਜੀ ਬਾਬਾ ਜੀ, ਚਾਨਣ ਨਹੀਂ ਚਾਹੀਦਾ ਬਾਬਾ ਜੀ, ਮੈਨੂੰ ਚਾਹੀਦਾ ਬਸ ਖੁਸ਼ੀ ਚਾਹੀਦੀ ਮਨ 'ਚ।
ਹੱਕ ਓਏ ਚੱਲੀ, ਕੀ ਨਾਂ ਤੇਰਾ?
ਅਮਿਤ।
ਅਮਿਤ, ਪਿੰਡ ਕਿਹੜਾ ਈ?
ਬਟਾਲਾ।
ਬਟਾਲਾ ਕਿਹੜਾ ਮਹੱਲਾ?
ਟਾਕੀ ਮਹੱਲਾ।
ਹਾਂ?
ਟਾਕੀ ਮਹੱਲਾ, ਤਕੜੀ ਸ਼ਾਹ।
ਬਟਾਲਾ ਟਾਕੀ ਮਹੱਲਾ ਤਕੜੀ ਸ਼ਾਹ। ਚੱਲੀ, ਕੀ ਨਾਂ ਤੇਰਾ?
ਅਮਿਤ।
ਅਮਿਤ ਦੇ ਘਰੇ ਚੱਲੀ ਬਾਬਾ, ਕੀ ਰੌਲਾ ਤੇਰਾ?
ਉਹ ਤੇਰੇ ਰੰਗਾਂ ਨੂੰ ਸਾਈਆਂ ਤੇਰੇ।
ਬਾਬਾ ਤੇਰਾ ਨਾ ਸਹੀ ਆ ਤੇਰੇ ਨਾਲ।
ਠੀਕ ਹੈ ਬਾਬਾ ਜੀ।
ਬਾਬੇ ਦਾ ਕੋਈ ਰੌਲਾ ਨਹੀਂ।
ਅੱਛਾ ਬਾਬਾ ਜੀ।
ਪਰ ਜਿਹੜਾ ਤੂੰ ਬਾਬਾ ਗੁਰੂ ਬਣਾਇਆ ਸੀ, ਉਹ ਨਾਲ ਲੜ ਪਿਆ ਸੀ?
ਹਾਂਜੀ। ਬਾਬਾ ਜੀ, ਲੜ ਪਿਆ ਸੀ, ਉਹ ਲੜ ਪਿਆ ਸੀ ਮੇਰੇ ਨਾਲ।
ਆਪ ਲੜਿਆ ਨਾ?
ਹਾਂਜੀ ਬਾਬਾ ਜੀ।
ਜਿੱਥੋਂ ਰੌਲਾ ਪਿਆ ਨਾ?
ਹਾਂਜੀ ਬਾਬਾ ਜੀ।
ਵੀ ਉਹਨਾਂ ਲੜਾਈ ਹੋਈ ਨਾ ਤੇਰੀ?
ਹਾਂਜੀ ਬਾਬਾ ਜੀ।
ਹੱਕ ਚੱਲੀ ਬਾਬਾ।
ਉਹ ਤੇਰੇ ਰੰਗਾਂ ਨੂੰ ਸਾਈਆਂ।
ਘੋੜੀ ਤੇ ਖਮੀਸ ਤੇ ਮਾਂ ਕਾਲਕਾ ਦੀ ਛਾਣ ਛੱਡਤੀ ਤੁਹਾਡੇ ਘਰ ਦੇ ਵਿੱਚ।
ਅੱਛਾ ਜੀ।
ਤੇਰੀ ਜਿਹੜੀ ਬੁੱਧੀ ਆ ਭ੍ਰਿਸ਼ਟ ਹੋ ਗਈ ਆ ਤੇ ਕਮਲਿਆਂ ਨੂੰ ਗੱਲਾਂ ਮਾਰਦਾ, ਤੁਰਿਆ ਫਿਰਦਾ ਬੋਲਦਾ ਫਿਰਦਾ,
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ, ਹਾਂਜੀ। ਹਾਂਜੀ ਬਾਬਾ ਜੀ, ਗਲਤ ਗੱਲਾਂ ਬਾਬਾ ਜੀ ਸੋਚ ਜਾਂਦੀ, ਗਲਤ ਸੋਚ।
ਰਾਤ ਨੂੰ ਸੌਂਦਾ ਨਹੀਂ, ਰਾਤ ਨੂੰ ਵੀ ਉੱਠ ਕੇ ਤੁਰਿਆ ਫਿਰਦਾ।
ਹਾਂਜੀ ਬਾਬਾ ਜੀ।
ਐਵੇਂ ਆ, ਰਾਤ ਨੂੰ ਸੌਂਦਾ, ਰਾਤ ਨੂੰ ਉੱਠ ਕੇ ਤੁਰਿਆ ਫਿਰਦਾ।
ਹਾਂਜੀ ਬਾਬਾ ਜੀ। ਹਾਂਜੀ।
ਤੇਰੇ ਘਰਦਿਆਂ ਦੇ ਆ ਤੇ ਆਂਢੀ ਗੁਆਂਢੀ ਦੇ ਪਾਗਲ ਹੋ ਗਿਆ। ਬੋਲ ਸੱਚੇ ਦਰਬਾਰ। ਕਹਿੰਦੇ ਕਮਲਾ ਹੋ ਗਿਆ। ਉਹ ਬੰਦੇ ਨੇ ਤੇਰੇ ਲਾ ਦੀਆਂ ਚੀਜ਼ਾਂ ਪੁੱਠੀਆਂ ਕਰਕੇ। ਬੋਲ ਸੱਚੇ ਦਰਬਾਰ ਕੀ ਜੇ ਨਵਾਉਣੀਆਂ ਪੈਣਗੀਆਂ, ਪਾਕ ਆਉਣਾ ਪਊਗਾ ਤੇ ਮਾਲਕ ਭਲੀ ਕਰ ਦੂਗਾ। ਇੱਕ ਮੈਨੂੰ ਦੱਸੀ, ਘਰ ਦੇ ਵਿੱਚ ਪੀੜਾਂ ਪੈ ਕੇ ਦਰਦਾਂ ਹੁੰਦੀਆਂ, ਕਿਹਦੇ ਪੀੜਾਂ ਪੈਂਦੀਆਂ?
ਬਾਬਾ ਜੀ ਸਾਰਿਆਂ ਦੇ ਪੈਂਦੀਆਂ, ਸਾਰਿਆਂ ਦੇ ਪੈਂਦੀਆਂ, ਮੇਰੇ ਵੀ ਪੈਂਦੀਆਂ।
ਹੈਂ, ਤੇਰੇ ਪੈਂਦੀਆਂ, ਸਾਰੇ ਟੱਬਰ ਦੇ ਪੈਂਦੀਆਂ। ਹੱਕ ਬਾਬਾ ਮੇਰਾ ਸੰਤ ਜੀ ਦੱਸਦਾ ਵੀ ਇਹ ਬੰਦਾ ਕਹਿੰਦਾ ਕਿਸੇ ਬਾਬੇ ਕੋਲੇ ਕੁਛ ਨਹੀਂ ਹੈਗਾ। ਬੋਲ ਸੱਚੇ ਦਰਬਾਰ ਕੀ ਹੈ।
ਹਾਂਜੀ।
ਤੂੰ ਕਹਿੰਦਾ ਨਾ ਘਰੇ ਵੀ ਕਿਸੇ ਬਾਬੇ 'ਚ ਕੁਛ ਵੀ ਨਹੀਂ ਹੈਗਾ ਗਾ। ਜੋ ਮੇਰੇ 'ਚ ਹੈਗਾ ਇੰਨੀ ਪਾਵਰ ਕਿਸੇ 'ਚ ਹੈ ਨਹੀਂ ਗੀ। ਬੋਲ ਸੱਚੇ।
ਨਹੀਂ ਬਾਬਾ ਜੀ, ਇੰਨੀ ਗੱਲ ਕਹਿਣਾ ਤੇ ਹੈਗਾ ਬਾਬਾ ਜੀ।
ਹੈਂ, ਕਹਿੰਦਾ ਨਾ, ਬਸ ਮੈਂ ਜਿਹੜੀ ਕਹਿੰਦਾ।
ਹਾਂਜੀ
ਹੁਣ ਸਹੀ ਕਰ ਦਈਏ ਤੈਨੂੰ, ਘਰ ਸਹੀ ਕਰਾ ਦਈਏ।
ਬਾਬਾ ਜੀ, ਹਾਂਜੀ। ਹਾਂਜੀ ਬਾਬਾ ਜੀ।
ਇਹ ਜਿਹੜੀਆਂ ਚੀਜ਼ਾਂ ਲੱਗੀਆਂ ਇਹਨਾਂ ਦਾ ਪਹਿਰਾ ਚਕਵਾ ਲੇਗਾ, ਇਹਨਾਂ ਦਾ ਪਾਪ ਪਾਣੀ ਕਰਵਾ ਲੇਗਾ।
ਹਾਂਜੀ ਬਾਬਾ।
ਹੱਕ ਮੇਰਾ ਸੰਤ ਦਾਦਾ ਸਾਡੇ ਕੋਲੇ ਆਉਣ ਨੂੰ 15 ਦਿਨਾਂ ਤੋਂ ਤੈਨੂੰ ਵਿਚਾਰ ਕਰਦਾ ਵੀ ਸ਼ਾਇਦ ਇਹ ਬੁੜਾ ਜਿਹਾ ਹੈਗਾ, ਜਟਾ ਜੁੜਾ ਹੈਗਾ, ਸ਼ਾਇਦ ਮੇਰਾ ਮਸਲਾ ਹੱਲ ਕਰ ਦੇਵੇ। ਇੱਥੇ ਜਾ ਕੇ ਵੇਖੀਏ। ਬੋਲ ਸੱਚੇ ਦਰਬਾਰ। ਇਹੋ ਗੱਲ ਧਾਰਦਾ ਰਿਹਾ ਨਾ। ਬੋਲ ਸੱਚੇ ਦਰਬਾਰ ਕੀ ਹੈ। ਫਿਰ ਬੁੱਢਾ ਤੇਰਾ ਮਸਲਾ ਹੱਲ ਕਰ ਦੂਗਾ। ਬੋਲ ਸੱਚੇ ਦਰਬਾਰ। ਹੱਕ ਬਾਬਾ ਕਹਿੰਦਾ ਗਰਮੀ ਤੈਨੂੰ ਬਹੁਤ ਜ਼ਿਆਦਾ ਚੜ੍ਹਦੀ ਆ। ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ ਬਾਬਾ।
ਸਾਰੇ ਟੱਬਰ ਨੂੰ ਗਾਲਾਂ ਕੱਢਣ ਲੱਗ ਪੈਂਦਾ, ਅੱਗੇ ਲਾ ਲੈਣਾ। ਬੋਲ ਸੱਚੇ ਦਰਬਾਰ ਕੀ ਜੈ। ਇਹ ਵੀ ਗੱਲ ਆ ਵੀ ਸਾਰੇ ਟੱਬਰ ਨੂੰ ਗਾਲਾਂ ਕੱਢਣ ਲੱਗ ਪੈਂਦਾ, ਅੱਗੇ ਲਾ ਲੈਣਾ।
ਹਾਂਜੀ ਬਾਬਾ। ਹਾਂਜੀ ਬਾਬਾ।
ਹੈਂ, ਸਹੀ ਗੱਲ ਹੈ ਕਿ ਗਲਤ ਆ?
ਹਾਂਜੀ ਬਾਬਾ। ਸਹੀ ਗੱਲ ਹੈ।
ਜੇ ਤਾਂ ਸਹੀ ਤੇ ਹਾਂ, ਨਹੀਂ ਜੀ ਸੰਗਤ ਜਵਾਬ ਦੇ ਦੇ ਓਏ, ਕਿਉਂਕਿ ਬੁੱਢਾ ਤੇਰੀ ਪੁੱਛ ਕੱਢਦਾ ਅੱਜ।
ਹਾਂਜੀ।
ਬੋਲ ਸੱਚੇ ਦਰਬਾਰ ਕੀ ਜੈ। ਹੱਕ ਤੇਰੀ ਬਾਬਾ।
ਆਦਿ ਸ਼ਕਤੀ ਮਾਂ ਮਸਾਣੀ,
ਹਾਂਜੀ।
ਮਾਂ ਸ਼ਕਤੀ ਆ ਕਾਲੀ ਤੇ ਬਾਬਾ ਘੋਰੀ ਪੀਰ ਦਾ ਜਿਹੜਾ ਤੁਹਾਡੇ ਘਰ ਚ ਪਹਿਰਾ ਪੁੱਠਾ ਲੱਗਾ ਖੜਾ, ਇਹ ਲਵਾ ਲਾ ਤੇ ਬਾਬਾ ਤੇਰੇ ਕੋਲੇ ਹੀ ਆ, ਬਾਬਾ ਨਹੀਂ ਕਿਤੇ ਵੀ ਗਿਆ। ਬਾਬਾ ਸਹੀ ਆ, ਬਾਬੇ ਦੀ ਸਹੀ ਸੇਵਾ ਕਰੀ ਜਾ।
ਠੀਕ ਹੈ।
ਇੱਕ ਤੈਨੂੰ ਨਿੱਕਾ ਜਿਹਾ ਮੈਂ ਕਰਮ ਦੱਸਦਾ, ਕਰ ਲਵੇਂਗਾ?
ਹਾਂਜੀ ਬਾਬਾ।
11 ਦਿਨ ਪਾਣੀ ਦੇ ਵਿੱਚ ਸ਼ੱਕਰ ਪਾਵੇਂਗਾ?
ਸ਼ੱਕਰ?
ਸ਼ੱਕਰ, ਹਾਂ, ਖਾਣ ਵਾਲੀ ਸ਼ੱਕਰ, ਹਾਂ, ਪਾਈਆ ਸ਼ੱਕਰ ਰੋਜ਼ ਪਾਣੀ 'ਚ ਪਾ ਕੇ ਨਹੀਂ ਵਗਦੇ ਪਾਣੀ।
ਅੱਛਾ, ਖਾਣ ਵਾਲੀ ਸ਼ੱਕਰ? ਹਾਂਜੀ ਹਾਂਜੀ, ਪਾਣੀ 'ਚ? ਗਲਾਸ 'ਚ ਵਗਦੇ ਪਾਣੀ ਦੂਰ ਆ, ਅਲੀ ਵਾਲਾ ਨਹਿਰ।
ਕਿੰਨੀ ਕੁ ਵਾਰ ਉਥੋਂ?
ਇੱਥੋਂ ਹੈਗੀ ਆ, ਕੋਈ ਗੱਲ ਨਹੀਂ, ਮੈਂ ਚੱਲ ਜਾਂਗਾ, 8-9 ਕਿਲੋਮੀਟਰ ਹੈਗੀ।
ਔਰ ਮੋਟਰਸਾਈਕਲ ਸਕੂਟਰ ਚਲਾ ਲੈਣਾ, ਉਹ ਤੇ ਚਲੇ ਜਾ ਕਰ।
ਹਾਂਜੀ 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 ਹਾਂਜੀ। ਮੈਂ ਤਾਂ ਭਾਈ ਬਾਬਾ ਜੀ ਡਰਾਈਵਰੀ ਕਰਦਾ।
ਹਾਂ, ਅੱਛਾ,
ਡਰਾਈਵਰੀ ਕਰਦਾ। ਹਾਂਜੀ ਬਾਬਾ ਜੀ, ਕਦੀ ਕਿਤੇ ਚੱਲ ਜਾਂਦਾ। ਡੈਡੀ ਮੇਰੇ ਪਹਿਲੇ ਡੈਡੀ ਵੀ ਪੂਰੇ ਹੋ ਗਏ, ਪਹਿਲੇ ਮੰਮੀ ਹੋਏ ਪੂਰੇ, ਫਿਰ ਮੰਮੀ ਹੋ ਗਏ ਪੂਰੇ, ਪਹਿਲੇ ਮੰਮੀ ਹੋਏ, ਫਿਰ ਡੈਡੀ ਹੋ ਗਏ, ਉਹ ਵੀ ਅੱਜ ਪੂਰੇ।
ਹਾਂ, ਅੱਛਾ,
ਤੇ ਉਸ ਤੋਂ ਬਾਅਦ ਸਾਡੇ ਘਰ ਨਾ ਤੰਗੀ ਆਉਂਦੀ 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 ਆਉਂਦੀ।
ਹੁਣ ਇਹ ਚੀਜ਼ਾਂ ਲਵਾ ਲੈ। 11 ਦਿਨ ਪਾਣੀ 'ਚ ਸ਼ੱਕਰ ਪਾ ਦੇਗਾ ਕਿ ਨਹੀਂ ਪਾ ਦੇਗਾ?
ਪਾ ਦਾਂਗਾ ਬਾਬਾ ਜੀ।
11 ਦਿਨ ਪਾਣੀ 'ਚ ਸ਼ੱਕਰ ਦੇ ਹੀ ਪਾ, ਮਨ ਨੂੰ ਸ਼ਾਂਤੀ ਜਾਊਗੀ ਆ। ਠੀਕ ਆ? ਮੈਨੂੰ ਇਹ ਦੱਸੀ, ਵਿਆਹਿਆ ਕਿ ਕੁਆਰਾ?
ਵਿਆਹਿਆ ਦਾ।
ਵਿਆਹਿਆ ਆ। ਇੱਕ ਤੋਂ ਵਿਆਹ ਹੈਗਾ, ਇੱਕ ਆ ਸਾਈਡ ਤੇ ਜਨਾਨੀ ਉਹ ਰੱਖੀ ਬੈਠਾ, ਇਹ ਕੌਣ ਆ?
ਕੋਈ ਬਾਬਾ ਜੀ ਨਹੀਂ ਹੈਗੀ।
ਹੈਗੀ ਆ, ਹੈਗੀ।
ਨਹੀਂ ਨਹੀਂ, ਸਹੁੰ ਲੱਗੇ ਪਰਮਾਤਮਾ।
ਸਹੁੰ ਤੇ ਮੈਂ ਕਹਿੰਦਾ ਤੇ ਹੈਗੀ ਕੌਣ ਆ? ਜਾਂ ਪਹਿਲਾਂ ਵਿਚਾਰ ਲਿਆ ਮੇਰੇ ਨਾਲ।
ਕੋਈ ਨਹੀਂ। ਨਹੀਂ ਬਾਬਾ ਜੀ, ਮੇਰੀ ਆਪਣੀ ਬਸ ਪਰਸਨਲ ਵਹੁਟੀ ਹੈ ਬਸ।
ਵਹੁਟੀ ਆ।
ਹਾਂ।
ਇਹਨਾਂ ਪਹਿਲਾਂ ਪਿਆਰ ਪੂਰਿਆ ਸੀ, ਬਾਅਦ ਚ ਵਿਆਹ ਕੀਤਾ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਪਹਿਲਾਂ ਇਹਨਾਂ ਪਿਆਰ ਪੂਰਿਆ, ਬਾਅਦ ਚ ਵਿਆਹ ਕੀਤਾ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਕਿਉਂਕਿ ਗੱਲ ਆਉਂਦੀ ਆ ਤੇਰੇ ਤੇ ਮਾਤਾ ਮੋਹਣੀ ਦਾ ਪੁੱਠਾ ਪਹਿਰਾ ਲੱਗਾ ਹੋਇਆ। ਬੋਲ ਸੱਚੇ ਦਰਬਾਰ ਕੀ ਜੈ।
ਹਾਂਜੀ, ਬੜੇ ਚਿਰ ਦਾ ਬਾਬਾ ਜੀ ਲੱਗਾ ਦਾ ਜੀ।
ਮੋਹਣੀ ਪੁੱਠੀ ਲੱਗੀ ਆ ਤੇ ਲੱਗੀ ਆ ਕਿਸੇ ਜਨਾਨੀ ਕੋਲੋਂ।
ਬਹੁਤ ਚਿਰ ਦੀ ਲੱਗੀ।
ਬੋਲ ਸੱਚੇ ਦਰਬਾਰ ਕੀ। ਮੈਂ ਨਹੀਂ ਥਾਣੇਦਾਰ। ਬੋਲ ਸੱਚੇ ਦਰਬਾਰ ਕੀ। ਮੋਹਣੀ ਤੇਰੇ ਮਨ ਨੂੰ ਉਦਾਸੀ ਲਾਉਂਦੀ ਆ, ਮੋਹਣੀ ਤੇਰੇ ਘਰੋਂ ਭਜਾਉਂਦੀ ਆ, ਮੋਹਣੀ ਤੇਰੇ ਨਲਾਂ ਦੇ ਵਿੱਚ ਦਰਦ ਹੋਣ ਲੱਗ ਪੈਂਦੀ ਆ, ਨਲਾਂ 'ਚ ਦਰਦ ਹੁੰਦੀ ਆ, ਪਿਸ਼ਾਬ ਕਰਨ ਜੇ ਨਾ ਪਿਸ਼ਾਬ ਨਹੀਂ ਆਉਂਦਾ ਤੇ ਬਾਥਰੂਮ 'ਚ ਬਹਿ ਕੇ ਮੁੜ ਆਉਣਾ ਕਈ ਵਾਰੀ।
ਹਾਂਜੀ ਹਾਂਜੀ, ਜਾਂਦੀ ਹੈ। ਹੁੰਦੀ ਬਾਬਾ ਜੀ, ਬਹੁਤ ਹੁੰਦੀ ਜੀ। ਬਹੁਤ ਹੁੰਦੀ ਬਾਬਾ ਜੀ, ਬਹੁਤ। ਹਾਂਜੀ
ਬੋਲ ਸੱਚੇ ਦਰਬਾਰ ਕੀ।
ਹਾਂਜੀ, ਹੁੰਦਾ।
ਐਵੇਂ ਹੁੰਦਾ ਹੁੰਦਾ ਤੇ ਹਾਂ, ਨਹੀਂ ਤੇ ਨਾ।
ਹਾਂਜੀ, ਹੁੰਦਾ ਬਾਬਾ ਜੀ।
ਜਕਾਰਾ ਕਾਲੀ ਦਾ ਪਤਾ ਇਹ ਪਟਾਉਣੀ ਆ,
ਆਓ।
ਹਾਂਜੀ।
ਪਟਾਉਣੀ ਕਿ ਰਖਾਉਣੀ ਆ?
ਫਿਲਮ
ਨਹੀਂ ਨਹੀਂ, ਜਿਹੜੀ ਆ ਮੋਹਣੀ ਲੱਗੀ ਲਾਉਣੀ ਆ ਕਿ ਨਹੀਂ?
ਲਵਾਣੀ ਬਾਬਾ ਜੀ, ਲਵਾਣੀ ਇਹ ਇਸੇ ਕਰਕੇ ਬਾਬਾ ਜੀ ਮੈਂ।
ਕਿਉਂਕਿ ਚਾਰ ਚਰਾਰੇ ਪੁੱਠੇ ਪਾਸੇ ਜਾਂਦੇ ਆ।
ਹਾਂਜੀ ਹਾਂਜੀ।
ਸੁਪਨੇ ਬਾਤ ਤੈਨੂੰ ਇੱਕ ਜਨਾਨੀ ਦੇਖਦੀ, ਰਾਤ ਨੂੰ ਦਿਖਦੀ ਆ,
ਜਨਾਨੀ ਨਹੀਂ ਬਾਬਾ ਜੀ, ਗਲਤ ਫੋਟੋਆਂ ਦੇ ਧਿਆਨ ਆਉਂਦੇ ਜੇ।
ਉਹੀ ਮਤਲਬ ਜਨਾਨੀ ਹੋਈ, ਉਹ ਗੱਲਬਾਤ ਆਉਂਦੇ ਆ ਨਾ,
ਹਾਂਜੀ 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 ਹਾਂਜੀ, ਬਹੁਤ ਆਉਂਦੇ ਬਾਬਾ ਜੀ, ਉਹ ਤੋਂ ਮੈਂ ਦੁਖੀ ਹਾਂ।
ਉਹ ਦੁਖੀ ਤੋਂ ਲਾ ਦਾਂਗੇ, ਪਾ ਕਰਾ ਲਈ, ਆਪਦਾ ਭਲਾ ਕਰਾ ਲਈ ਤੇ ਬੰਦੇ ਦਾ ਪੁੱਤ ਜਾਈ ਬਣ ਤੇ ਫਿਰ ਪੈ ਜੂ ਗੁੱਲੀ ਦੇ ਦਾਣ।
ਹਾਂਜੀ। ਠੀਕ ਹੈ ਬਾਬਾ ਜੀ। ਠੀਕ ਹੈ ਜੀ।
ਬੁੜੇ ਸਹੀ ਪੁੱਛ ਕੱਢੀ ਕਿ ਗਲਤ ਕੱਢੀ?
ਨਹੀਂ, ਸਹੀ ਗੱਡੀ।
ਬੋਲ ਸੱਚੇ ਦਰਬਾਰ ਕੀ ਜੈ। ਜੇ ਕਮੀ ਇਹੀ ਦੱਸ ਦਿਓ। ਬੋਲ ਸੱਚੇ ਦਰਬਾਰ ਕੀ ਜੈ। ਹੱਕ
ਉਹ ਤੇਰੇ ਰੰਗ।
ਜੇ ਤੈਨੂੰ ਪੰਜ ਹਾਜ਼ਰੀਆਂ ਲਾ ਦੇ, ਭਰ ਜਾਏਗਾ ਔਖਾ ਸੌਖਾ ਤੇ?
ਬਾਬਾ ਜੀ, ਆਊਂਗਾ, ਕਿਉਂ ਨਹੀਂ ਬਾਬਾ ਜੀ, ਸਦਾ ਬਾਬਾ ਜੀ ਆਊਂਗਾ, ਸਦਾ ਹੀ ਇੱਥੇ ਆਊਂਗਾ।
ਪੱਕੀ ਗੱਲ ਆ? ਹੈਂ? ਸਦਾ ਵਾਲੀ ਗੱਲ ਤਾਂ ਵੱਖਰੀ ਆ, ਪਰ ਲਗਾਤਾਰ ਪੰਜ ਵੀਰਵਾਰ ਦੇ ਇੱਥੇ ਆਉਣਾ ਪਊਗਾ। ਬੋਲ ਸੱਚੇ ਦਰਬਾਰ ਕੀ ਜੈ। ਤੇ ਜਾ, ਅੱਜ ਤੋਂ ਬਾਅਦ ਇਹ ਲਹਿ ਗਈ, ਠੰਡੀ ਪੈ ਗਈ, ਰਹਿਮਤ ਹੋ ਗਈ, ਭਲਾ ਹੋ ਗਿਆ। ਐ ਕਹੇ ਚੱਲੀ ਬਾਬਾ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਲੱਖ ਦਾ ਤੇ ਬੰਦੇ ਲੱਖ ਤੇ 100 ਰੁਪਇਆ ਸਲਾਮ ਕਰਕੇ ਬਹਿ ਜਾ। ਇਹਨੂੰ ਰੁਕੂ ਇਹਦੇ ਵੀ ਰਿੰਕੂ ਓਏ ਤੂੰ ਸੁਬਾ ਸ਼ਾਮ ਪੀਣੀ।
ਬਾਬਾ ਜੀ, ਜਿਹੜੀ ਬਾਬਾ ਜੀ, ਬੁੱਧਵਾਰ ਬੁੱਧਵਾਰ ਉਹ ਬੁੱਧਵਾਰ ਪਾਣੀ ਚ ਪਾਣੀ ਆ।
ਕੀ
ਅੱਜ ਤੋਂ ਸ਼ੁਰੂ ਕਰ ਦੋ।
ਅੱਜ ਤੋਂ ਸ਼ੁਰੂ,
11 ਦਿਨ ਕੰਮ
11 ਦਿਨ ਲਗਾਤਾਰ ਪਾ ਕੇ ਆਉਣੀ, ਪਾਈਆ ਪਾਈਆ।
11 ਦਿਨ ਲਗਾਤਾਰ।
ਹਾਂ, 11 ਦਿਨ ਲਗਾਤਾਰ ਪਾਉਣੀ।
ਠੀਕ।
ਬੋਲ ਸੱਚੇ ਦਰਬਾਰ ਕੀ ਜੈ। ਲਓ ਤੇ 100 ਰੁਪਏ ਮੱਥਾ ਟੇਕ ਕੇ ਬਹਿ ਜਾ। ਬੋਲ ਸੱਚੇ।